ਇਹ ਵਾਹਣ ਦਾ ਕਸੂਰ ਆ, ਇੱਥੇ ਵੀ ਉਹੀ ਮਸ਼ੀਨ ਵਾਲਾ, ਆਹੀ ਮਸ਼ੀਨ ਆ, ਉਹੀ ਡਰਾਈਵਰ ਆ, ਉਹੀ ਬੰਦੇ ਆ। ਪਹਿਲੇ ਦਿਨ ਹੀ ਸੂਰ ਆ ਗਏ ਯਾਰ, ਪਹਿਲੇ ਦਿਨ ਬੀਜੇ ਆ। ਹੁਣ ਅੱਜ ਇਸ ਹਿਸਾਬ ਨਾਲ ਤਾਂ ਰਾਤ ਰਹਿਣਾ ਪਊਗਾ। ਸੂਰ ਆ ਸਾਰੇ ਆ।
ਮੰਨ ਗਏ ਮੈਂ, ਮੰਨ ਗਏ, ਮੰਨ।
ਕੀ ਹੋਊਗੀ ਇਹ ਐ ਨਾ ਯਾਰ, ਆਪਾਂ ਤੋੜ ਲੈਂਦੇ ਇਹਨੂੰ, ਹੋਰ ਕੋਈ ਗੱਲ ਨਹੀਂ। ਹੁਣ ਆ ਚੈਨ ਤਾਂ ਬੰਨ੍ਹਦੇ ਕੁੰਡੇ ਦੇ ਤੇ ਖਿੱਚ। ਦੂਜਾ ਹਾਈ ਆ, ਦੂਜਾ ਹਾਈ। ਆਲੂਆਂ ਵਾਲਾ ਵਾਹਣ ਤਕਨੀਕ ਨਾਲ ਬਣਨਾ, ਟਰੈਕਟਰਾਂ ਨਾਲ ਨਹੀਂ ਬਣਦਾ। ਲਓ ਜੀ, 5 ਵਜੇ ਹੁਣ ਸਲਾਹ ਇਹੀ ਨਿਬੜੀ ਹੈ। ਸਵੇਰ 5 ਦਾ ਅਲਾਰਮ ਲਾਏ ਤੇ 5 ਫੇਰ ਵੱਜ ਗਏ। ਬਈ ਭਾਈ ਇਹ ਕੇਰਾਂ ਜਿਹੋ ਜਿਹੀਆਂ ਹੀ ਮੰਗੀਆਂ ਚੰਗੀਆਂ ਵੱਟਾਂ ਪੈਂਦੀਆਂ ਪਾਲਾ, ਉਦੋਂ ਬਾਅਦ ਪਾਣੀ ਲਾ ਕੇ ਫੇਰ ਮਸ਼ੀਨ ਘਕਾ ਦੀ ਦੂਜੇ ਪਾਣੀ ਤੇ ਜੋ ਆਲੂ ਫੁੱਟਿਆ ਏ। ਤੇ ਅੱਜ ਹੁਣ ਇਹਨੂੰ ਕਰਦੇ ਆ ਓਕੜੂ, ਜਿਹੜੇ ਆਲੂ ਐ ਮਾੜੇ ਮੋਟੇ ਨੰਗੇ ਰਹਿੰਦੇ ਆ, ਇਹ ਥੱਲੇ ਜਾ ਵੜਨਗੇ। ਠੀਕ ਹੈ, ਹੋਰ ਕੋਈ ਹੱਲ ਨਹੀਂ। ਇਹ ਪਲੌਂ ਘੱਟ ਲਾ ਬੈਠੇ ਬਸ ਆਪਾਂ, ਇਹ ਕਮੀ ਰਹਿ ਗਈ ਆਪਣੀ ਵੀ ਪਲੌਂ ਹੋਰ ਲਾਲ ਮਿੱਟੀ ਕੱਢਣੀ ਸੀ। ਉਹ ਜਿਹੜੇ 8-9 ਇੰਚ ਗੱਲਾਂ ਜਿਵੇਂ ਵੀਡੀਓ 'ਚ ਸੁਣੀ ਸਣੀ ਗਏ, ਉਹਦੇ ਹਿਸਾਬ ਨਾਲ ਫਿਰ ਆਪਾਂ ਘੱਟ ਲਾ ਬੈਠੇ ਵੀ 8 ਕੁ ਇੰਚ ਲਾਓ। ਮੈਨੂੰ ਐ ਛੱਡਦਾ ਨਹੀਂ ਅੱਕ ਦਾ ਟਰੈਕਟਰ, ਇਹਨੂੰ ਛੱਡਿਆ ਬਰਾਤ ਰਾ ਕੇ ਭਰਾਵਾ। ਇਹ ਹੈ ਨਹੀਂ, ਇਹ ਝਾੜਾ ਪੂੰਜੀ ਵਾਲਾ ਸੋਹਣਾ ਹੀ ਆ ਇਹ ਸਾਲਾ, ਛੱਡਦਾ ਨਹੀਂ ਆ ਭੈਣ ਦੇ ਵੀਰ ਦਾ। ਹੁਣ ਇਹ ਰੇਸ ਰੂਸ ਮਾਰ ਕੇ ਬੰਦ ਕਰਕੇ ਛੱਡ ਲਾ, ਰੇਸ ਮਾਰੇ ਤਾਂ ਹੋ ਜਾਊਗਾ। ਓਏ ਓਏ ਚੱਕ ਲਿਆ, ਛੱਡ ਦੂਗਾ ਹੁਣ? ਨਹੀਂ ਛੱਡਦਾ।
ਓਏ ਖੜ ਜਾ ਭਰਾਵਾ, ਤੋਰ ਕੇ ਵੇਣਾ। ਆਏ ਅੱਗੋਂ ਨਹੀਂ ਤੋਰਿਆ।
ਆਏ ਨਹੀਂ ਸੱਟਣੀ ਇਹਨੇ ਯਾਰ, ਓਵਰ ਆਵਰ ਚੱਕੀ ਗਈ ਜਾਂਦਾ, ਖੜਾ ਓਵਰ ਹੋ ਗਿਆ ਸਾਲਾ। ਇਹਨੂੰ ਐਂ ਕੱਢ ਦੇ ਪਈ ਤੇ ਬੈਕ ਲਾ ਕੇ ਉੱਚੇ ਥਾਂ ਇਹਨੂੰ ਐਂ। ਦੁੱਖਪ੍ਰੀਤ ਨੂੰ ਕਿਹਾ ਅੱਗੇ ਵੀ ਛੱਡਿਆ ਵੀਰੇ, ਐ ਨੂੰ ਕਰ ਲਾ ਖਾਲੀ ਤੋਂ ਬਾਹਰ, ਉੱਤੇ ਨਾ ਝੜ, ਢੂਈ ਹਿੱਲ ਜੂਗੀ, ਕੜਾਪ ਦੇ ਨੇ ਵੱਜੂ ਪੱਧਰਿਓ। ਅਗੇ ਉੱਤੇ ਚੜ ਗਿਆ ਵੀ ਮਗਰੋਂ ਮੈਂ ਚੜ ਗਿਆ ਵੀ ਟਰੈਕਟਰ ਨੂੰ ਤੁਹਾਡੇ ਭਾਰ ਨਾਲ ਫਰਕ ਪਊਗਾ, ਉਹ ਘੱਟ ਭਾਰੀ ਐ। ਇਹਨੂੰ ਉਹ ਆਪਣੀ ਰੈਂਪ ਤੇ ਲਾ ਕੇ ਕੱਢ ਕੇ ਇਹਨੂੰ ਮਾਰ ਕੇ ਪਾਣੀ, ਇਹਨੂੰ ਪਿਆਰ ਸਤਿਕਾਰ ਨਾਲ ਛੱਡਿਓ। ਤੇਲ ਇਹਦਾ ਕਰ ਦਿਓ ਪੂਰਾ। ਬਹੁਤ ਧੰਨਵਾਦ। ਪਰੇ ਰਹਿ ਮਾੜਾ ਜਿਹਾ। ਉਹ ਬੰਦ ਕਰ ਓਏ।
ਬੰਦ ਕਰਕੇ ਹਿਲਾ ਲੂ ਕੇ ਵਾਲ ਵੂਲ ਜਾਂ। ਤੇ ਆਪਣੇ DI ਮਗਰ ਪਾ ਉਹਨੇ ਆਪਾਂ ਫਰ ਫੁਰ ਖੋਲ ਦਿਆਂਗੇ ਦਾ। ਕੱਢ ਟਰੈਕਟਰ ਕੱਢੋ ਆਪਣਾ, ਜਾਓ ਭੱਜ ਕੇ ਛੱਡ ਇਹਨੂੰ, ਅਸੀਂ ਕੱਢਦੇ। ਗੱਟਾ ਲੈ ਜਾ ਭਰਾਵਾ, ਮੁੰਡਾ ਗੁੱਸਾ ਕਰਦਾ। ਇਹਨੂੰ ਦੂਰੀ ਲਾ ਕੇ ਵੇਖ ਲਈਏ ਜਿੰਨੀ ਲੱਗਦੀ ਬਸ।
ਬਈ ਸੈਂਸ ਓਏ ਆਪਣੀਆਂ ਗਿੱਲੀ ਭਰਾਵਾ, ਤੂੰ ਲਿਆਇਆ ਤਾਂ ਕੋਈ ਨਹੀਂ ਇਹਦੇ ਨਾਲ ਕੰਜਰ ਦਿਆ। ਲੈਣ ਘਾਲਦਾ।
ਖਾਲੀ ਕਰਤੀ ਹੁਣ ਮੂਹਰੋਂ ਪੌੜ ਜੇ ਖੋਲਤੇ ਦੇ ਯਾਰ। ਹੁਣ ਸਫਾਈ ਲਾ ਕੇ ਹਟੇ ਆ ਵੀ 15 ਕੁ ਵੱਟਾਂ ਦੇ ਦੂਰੀ ਲੰਘਾ ਕੇ ਖੋਲ ਕੇ। ਆ ਤਾਂ ਜਾਵੇ ਕਿਸੇ ਪਾਸੇ ਆ ਜੇ ਯਾਰ। ਆਹ ਚੈਨ ਲਾ ਕੇ ਤੇ ਮੂਹਰਲੋਂ ਉਹ ਪੋਰ ਲਾ ਕੇ ਤੇ ਫੇਰ ਜਾਣੀ ਕੀ ਹੋ ਗਿਆ ਇਹ? ਅੱਛਾ ਇਹਨੂੰ ਆ ਨਾ ਇੱਕ ਹੋਰ ਪਾ ਦੇ ਦਾ ਉਹਦਾ। ਤੇ ਹੁਣ ਕੇਰਾਂ ਐ ਬੀਜ ਦਿੰਨੇ ਆ, ਤੜਕੇ ਫੇਰ ਯਾਰ ਵੱਟਾਂ ਸੋਹਣੀਆਂ ਬਣਾ ਦਿਆਂਗੇ। ਬਾਕੀ ਐਤਕੀ ਉਹ ਹਲ ਜਿਹਾ ਲਿਆਵਾਂਗੇ ਫਰਜੇ, ਨਹੀਂ ਆਪਦੇ ਹੀ ਬਣਾ ਲਾਂਗੇ ਯਾਰ, ਮਿੱਟੀ ਲਾਉਣ ਵਾਲੇ। ਮਿੱਟੀ ਲਾਏ ਬਣਾਣੀ ਗੱਲ ਬਣਦੀ। ਲੋਕ ਤਾਂ ਐ ਹੋਂਗਾ ਖਿੱਚੀ ਜਾਂਦੇ ਨੇ ਜਿਵੇਂ ਗਾ Jodhan farm ਵਾਲੇ ਵਾਂਗੂ ਵੱਟਾਂ ਪਾਈ ਜਾਂਦੇ ਹੋਣਗੇ। ਆਹ ਵੇਖ ਲਓ ਭਰਾਵਾ, ਬੁਰੇ ਹਾਲ ਹੀ ਐ। ਰਾਤ ਨੂੰ ਬੀਜਣੇ ਪੈ ਗਏ ਜੱਟਾ, ਰਾਤ ਨੂੰ। ਨਾਲੇ ਚਾਨਣ ਹੁੰਦਾ ਆਪਾਂ ਨੂੰ 911 ਦਾ। ਤੁਸੀਂ ਰੌਣਕ ਵੇਖੋ ਲੱਗੀ ਵਾਹਣ ਚ ਯਾਰ। ਇੱਧਰ ਗੱਠਾਂ ਵਾਲੇ ਫਿਰਦੇ ਆ, 9 ਵਜੇ ਪਏ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਅੱਛਾ ਦੋ ਉਹਦੇ ਉੱਤੇ ਰੱਖ ਲੈਂਦਾ, ਫੇਰ ਥੱਲੋਂ ਉਹ ਚੱਕ ਲੈਂਦਾ। ਜਾਂ ਉਹ ਟਰੈਕਟਰ ਤਾਂ ਲਿਆ ਯਾਰ, ਇੱਥੇ ਚਾਨਣ ਆ ਜਾਊਗਾ, ਜਾਂ ਤੂੰ ਲਿਆ ਯਾਰ। ਉਹਦੇ ਤੇ ਪੁਸ਼ ਟੂ ਸਟਾਰਟ ਆ ਗੱਡੀ ਉਹ। ਕੱਸ ਤੇ ਕੱਸ ਚੜਿਆ ਪਿਆ ਲੈ। ਇੱਧਰ ਵੀ ਕੱਸ ਐ, ਇੱਧਰ ਗੱਠਾਂ ਵਾਲੇ ਫਿਰਦੇ ਆ, ਇੱਧਰ ਆਲੂ ਵਾਲੇ ਫਿਰਦੇ ਆ ਲੈ। ਕਮਾਲਾਂ ਆਂਗਾ ਪੰਗਾ ਜਮਾਂ ਯਾਰ, ਅੱਜ ਤਾਂ ਰੌਣਕ ਹੀ ਬੜੀ ਲੱਗੀ ਪਈ ਸੀ। ਮੈਂ ਕਹਣੀ ਅੱਜ ਹੀ ਆ ਗਿਆ ਤਾਂ ਇਹ ਬੀਜੀ ਜਾਂਦੇ ਤਾਂ ਹੀ। ਕੁੱਤਾ ਏ, ਕੁੱਤਾ ਹਨਾ। ਮੈਂ ਤਾਂ ਅੱਜ ਹੀ ਸੂਰ ਆ ਗਏ। ਕੀ ਪਛਾਣ ਆ ਹੁਣ, ਭਜਾ ਕੇ ਵੇਖ ਕੇ ਇਹਨੂੰ ਕਿ ਕੀ ਹੈ? ਜੇ ਆਪਦੀ ਆਪ ਭੱਜ ਗਿਆ ਸਾਲਾ ਪਛਾਣ ਨਹੀਂ ਹੋਣੀ ਹੈ। ਠੰਡ ਲੱਗਣ ਲੱਗ ਗਈ ਬਾਬੇ, ਉਹ 11 ਵੱਜ ਗਏ। ਇਹ ਕੰਮ ਚੱਲੀ ਜਾਂਦਾ, ਯਾਹ ਵਾ ਆਲੂ ਦੀ ਹੋ ਰਹੀ ਆ ਯਾਹ ਵਾ। ਬਾਕੀ ਸੁਬਾਹ ਦਿਖਾਵਾਂਗੇ। ਆ ਐਵੇਂ ਟੀ ਟੀ ਕਰੀ ਜਾਂਦਾ ਮੇਰਾ ਸਾਲਾ।
ਹੁਣ ਤਾਂ ਸੱਚੀ ਚਕਾਤਾ। ਲੈਫਟ ਵਾਲੀ ਚੱਕੀ ਵੀ ਸੀ। ਉਹ ਟੇਢਾ ਨਾ ਕਰ ਲਈ ਭਰਾਵਾ। ਖੜਕਾਟ ਪਈ ਜਾਂਦੇ ਬਲੋਰਾਂ ਨਾਲ। ਦੁੱਖ ਪ੍ਰੀਤ ਵੀਰ ਜੀ ਹੋਰੀ। ਜਸਵੰਤ ਸਿੰਘ ਕਹਿੰਦਾ ਪਿੰਡ ਠਾਉਣਾ ਲਿਆ। ਪਤਾ ਵੀ ਲੱਗੇ ਯਾਰ, 2 ਕਿੱਲੇ ਆਲੂ ਬੀਜੇ ਆ ਚੋਬਰਾਂ ਨੇ।
ਅੱਠ ਬੰਦੇ।
ਤਿੰਨ ਟਰੈਕਟਰ ਤੇ 7-8 ਬੰਦੇ, ਤੇ ਆਲੂ ਬੀਜੇ ਸਿਰਫ 2 ਕਿੱਲੇ। ਚੱਲ ਬਈ ਯਾਰ, ਕਰ ਦੇ ਇਕੱਠਾ ਇਹਨੂੰ, ਪਾਸੇ ਰੱਖ ਦੇ। ਲੈ ਕੇ ਤੇਲ ਪਾਣੀ ਓਕੇ ਕਰਤਾ ਜੀ। ਹੁਣ ਸੁਬਾਹ 6 ਵਜੇ ਤੋਰ ਲੈਣੇ ਚੋਬਰਾਂ ਨੂੰ। ਸਫਾਈ ਲਾਉਣ ਲੱਗ ਗਏ ਨਹੀਂ ਜਾ ਕੇ, ਕੋਈ ਵੀ ਨਹੀਂ। ਉਹ ਬੁਰਸ਼ ਨਾ ਰਹਿਣ ਦੇ ਤੂੰ ਤੇ ਇਹਨੂੰ ਟਾਕੀ ਮਾਰ।
ਓਏ ਨਹੀਂ, ਵੀਡੀਓ ਹੀ ਬਣਾ ਕੇ ਤਾਂ ਵੀ ਮੈਂ ਉਹ ਜਸਵੰਤ ਨੂੰ ਦਿਖਾਉਂਦਾ ਸੀ ਮੈਂ।
ਆਏ ਅਸੀਂ ਕੇਅਰ ਕਰਦੇ। ਲੋ ਜੀ, ਸੁਬਾਹ ਹੋ ਗਈ, ਚੱਲਦੇ ਆਂ 5:30, 5:45। ਲੈ ਵੀ ਮਿੱਤਰੋ, ਕੰਬੀਨੇਸ਼ਨ ਦਿਖਾਈਏ ਪਹਿਲਾਂ ਤਾਂ ਤੁਹਾਨੂੰ। ਥੱਲੇ ਤਾਂ ਹਾਏ ਨੀਕਰ ਆ, ਉੱਤੇ ਲੋਈ ਆ। ਉੱਥੇ ਫਿਰਦੇ ਨੇ ਲਿਬੜਦੀ ਵਾਲੀ ਆ ਲੋਰ ਲਾਰ ਤਾਂ ਯਾਰ। ਤੇ ਇੱਕ ਤੁਹਾਨੂੰ ਗੱਲ ਕਹਿਣੀ ਹੈ, ਜਜ਼ਬਾਤ ਸ਼ੇਅਰ ਕਰਨੇ ਆ, ਨਜ਼ਰ ਨਾ ਲੱਗੇ ਮੇਰੇ ਆ ਛੋਟੇ ਭਰਾਵਾਂ ਨੂੰ ਵੀ। ਭਾਵੇਂ ਕਿੰਨੇ ਹੀ ਮੁੱਲ ਵਾਲਾ ਬੰਦਾ ਲਾ ਲਓ ਹਨਾ, ਜਾਂ ਕੋਈ ਵੀ ਹੈ। ਆ ਬੋਰ ਆ, ਬੋਰ ਬੋਰ ਆ, ਟੁੱਟ ਗਿਆ ਹੀ ਪਰ। ਹਾਂ ਬੋਰ ਆ, ਉਹ ਬੋਰ ਆ, ਟੁੱਟ ਗਿਆ ਹੀ ਪਰ, ਉਹ ਢੇਰੀ ਵਾਲਾ ਬਚਾ ਕੇ। ਵੀ ਕਿੰਨੇ ਵੀ ਕੋਈ ਤੁਸੀਂ ਲਾ ਲਓ, ਮੰਨ ਲਓ ਜਿਵੇਂ ਆਪਾਂ ਕਹਿ ਲਈਏ ਵੀ ਜੇ ਮੇਰੇ ਭਾਈ ਨਾ ਆਉਂਦੇ, ਮਾਮੇ ਦੇ ਪੁੱਤ ਮੇਰੇ ਦੇ, ਤੇ ਬਈ ਆਹ ਕੰਮ ਐ ਚੱਲਣੇ ਨਹੀਂ ਸੀਗੇ। ਹੁਣ ਰਾਤ ਵੀ 12 ਵਜੇ ਤਾਈਂ ਕਹਿੰਦੇ ਨਹੀਂ ਨਹੀਂ ਬੀਜਦੇ ਆ, ਤੇ ਅੱਜ ਆ ਮਸ਼ੀਨ ਵਾਲਿਆਂ ਨੂੰ ਵੀ ਝੂਠਾ ਹੋ ਜਾਣਾ ਸੀਗਾ ਮੰਨ ਲਾ। ਤੇ ਸਾਰਾ ਕੰਮ ਵੀ ਜਿਹੜੇ ਯਾਰ ਕਹਿ ਲਓ ਵੀ ਆਪਦੇ ਭਾਈ ਹੁੰਦੇ ਆ, ਉਹਨਾਂ ਤੋਂ ਉੱਤੇ ਕੁਛ ਨਹੀਂ ਗਾ। ਉਹ ਜਿਹੜੇ ਜਿਹੜੇ ਦੋ ਦੋ ਭਰਾ ਨਾ, ਬਹੁਤ ਬਸ ਸ਼ੁਕਰ ਹੀ ਕਰਿਆ ਕਰਨ, ਕਿਉਂਕਿ ਭਰਾ ਭਰਾ ਹੀ ਹੁੰਦਾ ਆ। ਹੁਣ ਮੈਨੂੰ ਭਰਾਵਾਂ ਤੋਂ ਵੱਧ ਕੇ ਫੀਲਿੰਗ ਆਈ ਜਾਂਦੀ ਹੈ ਵੀ ਠੀਕ ਆ ਯਾਰ, ਆਪਦਾ ਸਮਝ ਕੇ ਕੋਈ ਕਰੀ ਜਾਂਦਾ। ਤੇ ਜੇ ਇਹੀ ਨਾ ਹੁੰਦੇ ਚੋਬਰ ਤਾਂ ਰਾਤ ਅਸੀਂ ਟਾਈਮ ਨਾਲ ਹੀ ਉੱਠ ਜਾਣਾ ਸੀ, ਬਾਹਲੇ ਟਾਈਮ ਨਾਲ ਉੱਠ ਜਾਣਾ ਸੀ। ਤੇ ਹੁਣ ਚੱਲ ਉਹੀ ਟਾਈਮ ਨਾਲ ਕੰਮ ਚੱਲ ਪਿਆ। 5 ਵਜੇ ਦੇ ਫੇਰ ਮੈਨੂੰ ਉਠਾ ਲਿਆ ਇਹਨਾਂ ਨੇ, ਉਲਟਾ ਮੈਨੂੰ ਉਠਾਉਂਦੇ ਆ ਇਹ। ਮੈਂ ਤਾਂ ਆਖਿਆ ਸੀ ਚੱਲ ਕੋਈ ਨਹੀਂ ਪਏ ਰਹੋ ਯਾਰ, 6 ਵਜੇ ਚੱਲਾਂਗੇ। ਪਰ ਚੋਬਰਾਂ ਦੀ ਦਲੇਰੀ ਨੂੰ ਸਲਾਮ ਹੈ ਤੇ ਤੰਦਰੁਸਤੀ ਰੱਖੇ ਇਹਨਾਂ ਨੂੰ ਵਾਹਿਗੁਰੂ।
ਤੇ ਕਦੇ ਇਹਨਾਂ ਨੂੰ ਲੋੜ ਪਵੇ ਸਾਡੀ ਤਾਂ ਅਸੀਂ ਜਾਨ ਦੇਣ ਤੱਕ ਜਾਈਏ, ਇੰਨੀ ਸਾਨੂੰ ਮਹਾਰਾਜ ਸਮੱਤ ਬਖਸ਼ੀ ਰੱਖੇ ਕਦੇ। ਆਹ ਬਾਬੇ ਹਾਲਾਤ ਆ ਜੀ, ਇੱਥੇ ਤਾਂ ਠੀਕ ਆ ਕੁੱਲ ਮਿਲਾ ਕੇ ਵੱਟ ਜੀ। ਤੇ ਇਦੋਂ ਪਿੱਛੇ ਥੋੜਾ ਕੱਲ ਮੰਦਾ ਸੀ ਕੰਮ ਤੇ ਆਹ ਰਾਤ ਜਿਹੜੇ ਵਿੱਚ ਚਾਰ ਕੁ ਗੇੜੇ ਦੀਂਦੇ ਆ ਚਿੱਟੇ ਚਿੱਟੇ, ਇਹ ਬਿਨਾਂ ਉਹਦੇ ਤੋਂ ਆ, ਬਿਨਾਂ ਰੂਟਾਵੇਟਰ ਤੋਂ। ਐਨੇ ਖੜੇ ਖੜੇ ਨੇ ਤੜਕੇ ਨੂੰ, ਪਤਾ ਨਹੀਂ ਬੈਟਰੀ ਲੋ ਕਿਵੇਂ ਕਰ ਲਈ, ਕਣੀ ਲਾਈਟ ਲੂਟ ਚੱਲੀ ਗਈ ਕੋਈ। ਪੁਲੀ ਜਿਹਦੇ ਨਾਟ ਖੋਲ ਦੇ, ਰਾਤ ਪੁਲੀ ਦੇ ਨਾਟ ਨਹੀਂ ਖੋਲੇ ਜਦੋਂ ਸਫਾਈ ਲਾਉਂਦੇ ਸੀ। ਬਸ ਸਹੀ ਆ, ਹੁਣ ਕਿੱਥੇ ਜਾਣਾ, ਇਹ ਬਣਾ ਕੇ ਰੱਖ ਲਈਏ। ਕਿਉਂ
ਆ ਨਾਟਕ ਸਲੈਪ ਹੀ ਸੀਗਾ,
ਸਲੈਪੀ ਸੀ? ਕੋਈ ਨਹੀਂ, ਕੋਈ ਨਹੀਂ, ਕੱਟ ਜੂਗੀ, ਵੇਖੀ ਜਾਊਗੀ।
ਨਵਾਂ ਪਾਇਆ।
ਇਹ ਐ ਨਾ ਯਾਰ ਆਪਾਂ ਤੋੜ ਲੈਂਦੇ ਇਹਨੂੰ, ਹੋਰ ਕੋਈ ਗੱਲ ਨਹੀਂ। ਹੁਣ ਆ ਚੈਨ ਤਾਂ ਬੰਨ੍ਹ ਦੇ ਕੁੰਡੇ ਦੇ ਤੇ ਖਿੱਚ ਦਿਓ ਮੇਰਾ ਵੀਰ ਨੂੰ।
ਬਸ ਇਹਨੂੰ।
ਆ ਕੇਰਾਂ ਸਾਲੇ ਖੁਸ਼ਿਆ ਖੁਰਚਲਾ ਬਾਈ ਬਣਿਆ, ਮਿੱਟੀ ਮੁੱਟੀ ਲੈ ਜੇ ਕੇਰਾਂ।
ਆਪੇ ਚੱਲ ਪਈ ਤਾਂ।
ਲੈ ਵੀ ਮਿੱਤਰੋ, ਮਾੜਾ ਜਿਹਾ ਕੰਮ ਲੋਟ ਆਇਆ, ਮਾੜੀ ਜਿਹੀ ਵੱਟ ਮੂੰਹ ਮੱਥੇ ਲੱਗਣ ਲੱਗੀ ਐ। ਹੁਣ ਦੁੱਖ ਪ੍ਰੀਤ ਤੇ ਮੈਂ ਦੋਵਾਂ ਨੇ ਸਲਾਹ ਤੀ ਤੇ ਦੋਵਾਂ ਦੀ ਮੂਰਤ ਕੁੱਟਾਂਗੇ। ਆਹ ਤਾਂ ਬਣਾ ਲਈ ਮੈਂ ਆਪਦੀ ਚੱਲ। ਆਹ ਨਾਲ ਬਣਾ ਲਿਆ ਆਪਾਂ ਖੁਸ਼ਪ੍ਰੀਤ ਸਿੰਘ ਰਾਮੇਆਣੀ ਦੀ ਧਰਤੀ ਦਾ ਗੱਭਰੂ, ਜਿਹੜਾ ਵੀਡੀਓ ਬਣਾਈ ਜਾਂਦਾ। ਆਹ ਬੰਨ ਤਾਂ ਇਹਦੇ ਸਾਫ ਆ, ਦੋਵਾਂ ਹੱਥਾਂ ਨਾਲ ਪੈਣਗੀਆਂ, ਇੱਕ ਪਾਸੇ ਮੇਰੇ ਇੱਕ ਪਾਸੇ ਤੇਰੇ। ਲੈ ਜੀ,
ਮੈਂ ਨਹੀਂ ਮੰਨਿਆ, ਤੂੰ ਤਾਂ ਠੀਕ ਆ ਤੇਰਾ ਤਾਂ।
ਮੈਂ ਮੰਨ ਗਿਆ, ਤੂੰ ਨੀ ਮੰਨਿਆ। ਖੜ ਜਾ ਫਿਰ, ਮੰਨ ਗਿਆ, ਮੰਨ ਗਿਆ।
ਮੰਨ ਗਿਆ ਮੈਂ ਵੀ, ਮੰਨ ਗਿਆ, ਮੰਨ।
ਠੀਕ ਹੈ ਖਾਲਸਾ। ਆ ਬਾਤ ਦਿਖਾ, ਆ ਗਿਆ ਪੋਚਣ ਲੱਗ ਗਿਆ। ਹੁਣ ਇਹ ਕੁੱਟ ਕੁੱਟ ਕੇ ਨਾ ਉਹ ਸਾਈਡਾਂ ਤੇ ਉਹ ਲਾ ਦੇ ਮੋੜ ਤੇ। ਪਹਿਲਾਂ ਉਹ ਖੁਰਪੇ ਐ ਲਾਏ ਪਏ ਸੀ, ਹੁਣ ਤੁਹਾਨੂੰ ਦਿਖਾਉਣੇ ਆ। ਆਹ ਲਾਈ ਜਾਇਆ ਕਰ ਥੱਲੇ। ਆਹ ਵੇਖ, ਤੋਰੀ ਤੋਰੀ ਗਾਂਹ ਬਾਹਰ ਕੇ ਮੋੜ ਦੇ ਅਗਲੇ ਤੋਂ। ਆਹ ਨਾ ਪਹਿਲਾਂ ਇਹ ਸਿੱਧੇ ਸੀਗੇ ਖੁਰਪੇ, ਹੁਣ ਅਸੀਂ ਬੈਂਡ ਪਾਦਾ ਮਗਰ ਨੂੰ ਕਰਤੇ। ਅਸਲ ਦੇ ਵਿੱਚ ਨਾ ਜਿਹੜੀਆਂ, ਹਟ ਜਾ ਓਏ, ਤੈਨੂੰ ਪਤਾ ਨਹੀਂ, ਤੈਨੂੰ ਮੈਂ ਜਾਣਕਾਰੀ ਦੇਈ ਜਾਂਦਾ। ਆ ਇੱਥੇ ਨਾ ਉਹ ਐ ਬੰਦ ਕਰੀਆਂ ਹੁੰਦੀਆਂ ਉੱਤੋਂ, ਵੱਡੇ ਵੱਡੇ ਐਡੇ ਐਡੇ ਲਾਏ ਹੁੰਦੇ ਚਪੇੜੇ ਜਿਹੇ ਵੀ ਪ੍ਰੈਸ ਕਰੇ, ਜਿਹੜੀਆਂ ਮਸ਼ੀਨਾਂ ਜਿਵੇਂ ਹੁਣ ਜੈਤੋ ਵਾਲਿਆਂ ਦੀ ਸੀਗੀ, ਮੰਨ ਲਾ ਜੰਡੂ ਵਾਲਿਆਂ ਦੀ ਬਣੀ। ਮੇਰਾ ਮੂੰਹ ਤਾਂ ਨਾ ਦਿਖਾ, ਮੂੰਹ ਨਹੀਂ ਦਿਖਾਉਣ ਜੋਗਾ।
ਹੂੰ।
ਬਈ ਉਹਨਾਂ ਦੇ ਇੱਥੇ ਐ ਬੰਦ ਕਰੀਆਂ ਹੋਈਆਂ ਪਲੇਟਾਂ, ਇਦੂ ਵੱਡੀਆਂ ਲੱਗੀਆਂ, ਉਹ ਫਿਰ ਵੱਟ ਪ੍ਰੈਸ ਕਰ ਦਿੰਦੀਆਂ। ਇਹ ਇਹਨਾਂ ਦੇ ਵਿੱਚ ਕਮੀ ਹੈ। ਇੱਕ ਸਾਡੇ ਪਰਾਲੀ ਇਹਦੇ ਵਾਹਣ ਉਹ ਜੇ ਸਾਡੇ ਭਰਦਾ ਜੁਗਾੜ। ਬਸ ਕਰ ਵੀ ਮਿੱਤਰੋ, ਹੁਣ ਮਾੜੀ ਜਿਹੀ ਗੱਲ ਬਣਨ ਲੱਗੀ ਦੂਰੀ ਤੇ, ਬਾਕੀ ਦੇਖਦੇ ਹਾਂ ਕੀ ਬਣਦਾ ਅੱਗੇ। ਪ੍ਰਸ਼ਾਦਾ ਪਾਣੀ ਛਕਦੇ ਹਾਂ।
ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗ ਰਿਹਾ। ਹੁਣ ਵੀਡੀਓ ਐਡਿਟ ਕਰਨੀ ਹੈ, ਸਮਾਂ ਹੀ ਨਹੀਂ ਲੱਗਿਆ। ਦੱਸ, ਰਾਤ 12 ਵਜੇ ਪਏ, ਉਦੋਂ ਜੋ ਕਰਨ ਲੱਗੇ ਵੀਡੀਓ ਐਡਿਟ, 5 ਮਿੰਟ ਅੱਖਾਂ ਲੱਗੀਆਂ, ਉਦੋਂ ਬਾਅਦ ਨੀਂਦ ਚੜ੍ਹ ਗਈ, ਪਤਾ ਨਹੀਂ ਲੱਗਿਆ। ਤੜਕੇ ਫੇਰ ਹੁਣ ਉੱਠੇ ਹੀ 5 ਕੁ ਵਜੇ ਤੇ ਬਸ ਉਦੋਂ ਹੀ ਆਉਣ ਦਾ ਟਾਈਮ ਹੋ ਗਿਆ। 10 ਕੁ ਮਿੰਟ ਤਾਈਂ ਐਡੀਟਿੰਗ ਹੋਈ ਹੈ। ਅੱਜ ਮੈਨੂੰ ਲੱਗਦਾ ਗੈਪ ਹੀ ਪਊਗਾ। ਕੀ ਕਰੀਏ ਬਾਈ ਯਾਰ। ਦੂਜਾ ਹਾਈ ਆ, ਦੂਜਾ ਹਾਈ। ਟਾਇਰਾਂ ਵਾਲੇ ਸਲੱਪ ਦੇਖੋ। 12:30 ਹੋ ਗਏ ਜੀ। ਆ 2 ਕਿੱਲਿਆਂ ਦੇ ਮੱਥੇ ਮੁੱਥੇ ਲਾਏ, ਜਿਹੜਾ ਰਹਿੰਦਾ ਸੀ ਉਹਨਾਂ ਕੁ ਬੀਜਿਆ। ਆਹ ਵੇਖੋ, ਆ ਗਿੱਲਾ, ਇੱਥੇ ਪਰਾਲੀ ਹੈ ਨੀ ਗੀ, ਇੱਥੇ ਵੱਟ ਵਧੀਆ ਪੈਂਦੀ ਆ। ਇਹਦੇ ਉੱਤੇ ਨੱਪਣ ਵਾਲਾ ਮੈਂ ਜਾਣ ਕੇ ਖੋਲਤਾ ਸੀ, ਮੈਂ ਮਿੱਟੀ ਤਾਂ ਉੱਚੀ ਹੋਰ ਜਾਵੇ। ਖੋਲਿਆ? ਖੋਲ ਦੇ, ਖੋਲ। ਤੇ ਆਹ ਵੇ ਊਂ ਤਾਂ ਲੱਗੇ ਵੇ ਆ, ਪਰ ਓਨੇ ਨਹੀਂ ਲੱਗਦੇ, ਘੱਟ ਲੱਗਦੇ ਆ। ਕਰਦਾ ਫਿਰ ਐਂ ਜੇ ਗੱਲ ਬਣਦੀ ਆ। ਤੁਸੀਂ ਵੱਟ ਦਾ ਨਹੀਂ ਕਸੂਰ ਦੇਖੋ, ਉਧਰ ਪਰਾਲੀ ਆ, ਇੱਧਰ ਬਿਨਾਂ ਪਰਾਲੀ ਤੋਂ ਆ। ਲੈ ਆਹ ਵੱਟ ਇੱਥੇ ਵਧੀਆ ਹੈਗਾ ਜੀ, ਇਹ ਉਧਰ ਜਾ ਕੇ ਵੇਖ ਲਓ, ਡਿੱਗਣ ਲੱਗ ਗਈ। ਓਏ ਆ ਜਿੰਨਾ ਤੂੜੀ ਵਾਲਾ ਥਾਂ ਸੀ, ਬਹੁਤ ਸੋਹਣੀਆਂ ਵੱਟਾਂ ਪਾਈਆਂ ਇੱਥੇ। ਬਾਕੀ ਮਿੱਤਰੋ ਮਸ਼ੀਨ ਦੇਣੀ ਸੀ ਅੱਜ ਤੇ ਕਾਹਲ ਵਾਲਾ ਕੰਮ ਆ ਜਮਾਂ, ਖਿੱਚੀ ਆਉਣੇ ਹੁਣ ਤਾਂ। ਕਰ ਦਿਓ ਮੇਰਾ ਵੀਰ, ਖਾਲੀ ਕਰ ਦਿਓ ਕਰਾਂ। LR ਕੱਢ ਕੇ ਤੇ 7008 ਬੀਜਣਾ। ਆਹ ਸਰਵਿਸ ਦਾ ਸਾਈਨ ਹੀ ਦਿਖਾਈ ਜਾਂਦਾ ਰਹਿੰਦਾ। ਹੁਣ ਸਾਨੂੰ ਗੱਲਾਂ ਆਉਣ ਲੱਗੀਆਂ। ਕੱਲ ਤਾਂ ਇਸ ਵੇਲੇ ਮੂੰਹ ਨਹੀਂ ਬਣਦੇ ਜੋ ਕੰਮ ਨਹੀਂ ਚੱਲਿਆ ਜੀ। ਅੱਜ ਸਾਨੂੰ ਗੱਲਾਂ ਆਉਣ ਲੱਗੀਆਂ ਬੜੇ ਪੰਗੇ ਸ਼ੰਗੇ।
ਲੈ ਵੀ ਮਿੱਤਰੋ, ਵੀਡੀਓ ਐਡਿਟ ਕਰੀ ਵੀ ਸੀ ਰਾਤ ਦੀ, ਕੁਛ ਨਾ ਕੁਛ ਹੁਣ ਕਰੀ ਐ। ਹੁਣ ਮੂਹਰੇ ਹਾਈਲਾਈਟ ਜਿਹੜੇ ਲਾਉਣੇ, ਉਹਦਾ ਨਹੀਂ ਟਾਈਮ ਲੱਗ ਰਿਹਾ। ਅੱਜ ਦਾ ਦਿਨ ਗੈਪ ਹੀ ਪਾਵਾਂਗੇ ਯਾਰ।
ਦੱਸੀ ਦਾ ਜਾਣਾ ਵੀ ਆ ਸੋਰੇ ਤੇ ਰੱਖ।
ਆ ਕਿਹਨੇ ਦੇ ਦੇ ਤੈਨੂੰ?
ਫੋਟੋ ਰਹਿਣ ਦੇ ਤੂੰ, ਉਹਦੇ ਆਪਦਾ ਕੰਮ ਕਰ।
ਇਹ 7008 ਬੀਜੀ ਜਾਂਦੇ 15 ਗੱਟੇ। ਇਹਨੂੰ ਕੋਈ ਕੋਈ ਚੁੰਡੀ ਛੱਡਦੀ ਆ, ਇੱਕ ਇੱਕ ਮੰਨ ਲਓ ਚੱਕਦੀ ਨਹੀਂ, ਆਲੂ ਦਾ ਗੈਪ ਪੈ ਰਿਹਾ। ਚਲੋ ਕੋਈ ਨਹੀਂ, ਐਂ ਕਰੋ ਉਹਨੂੰ। ਲਓ ਜੀ, ਕਹਿੰਦੇ 7008 ਦਾ ਬੀਜ ਆ ਜਿਹੜਾ ਇਹ ਖਤਮ ਹੋ ਚੱਲਿਆ ਤੇ ਮੱਥੇ ਲਾਉਣ ਲੱਗੇ ਆ। ਇਸ ਤੋਂ ਬਾਅਦ ਉੱਥੇ ਫੇਰ ਉਹੀ ਬੀਜ ਦਿਆਂਗੇ ਆਪਣਾ LR ਹੀ। ਲਓ ਜੀ, ਰਹਿਰਾਸ ਵੇਲਾ ਹੋ ਚੁੱਕਿਆ, ਬਾਬਾ ਜੀ ਪਾਠ ਪੜ੍ਹ ਰਹੇ ਨੇ ਤੇ ਅਸੀਂ ਲਾਸਟ ਗੱਟਾ ਮਸ਼ੀਨ ਦੇ ਵਿੱਚ ਪਾ ਦਿੱਤਾ। ਤੇ ਵਾਹਿਗੁਰੂ ਕਰੇ ਅੱਗੇ ਤੋਂ ਅਸੀਂ ਹੋਰ ਆਲੂ ਲਾਈਏ ਇਹਨਾਂ ਭਰਾਵਾਂ ਦੇ ਸਹਿਯੋਗ ਨਾਲ। ਅੱਜ ਸੋਹਣਾ ਸੀਜ਼ਨ ਨਿਬੜ ਚੁੱਕਿਆ ਤੇ ਮੱਥੇ ਲਾਉਣ ਲੱਗੇ ਆ। ਕੱਲ੍ਹ ਨੂੰ ਬੰਨਾਂਗੇ ਵੱਟਾਂ ਵੁੱਟਾਂ ਤੇ ਪਰਸੋਂ ਛੱਡਾਂਗੇ ਪਾਣੀ। ਚੱਲੀਏ ਬਾਈ। ਇੱਥੇ ਵੀ ਉਹੀ ਮਸ਼ੀਨ ਆ ਜਿਹੜੀ ਪਹਿਲਾਂ ਬੀਜ ਕੇ ਆਈ ਆ, ਵੇਖ ਲਓ। ਇਹ ਵਾਹਣ ਦਾ ਕਸੂਰ ਆ, ਇੱਥੇ ਵੀ ਉਹੀ ਮਸ਼ੀਨ ਆ ਲੈ, ਆਹੀ ਮਸ਼ੀਨ ਆ, ਉਹੀ ਡਰਾਈਵਰ ਆ, ਉਹੀ ਬੰਦੇ ਆ, ਉਹੀ Tractor ਆ। ਤੇ ਵੇਖ ਲਾ ਤੂੰ, ਇਹ ਕਸੂਰ ਵਾਹਣ ਬੰਨ ਤੇ ਆਵੇ। ਇੱਧਰ ਨਹੀਂ ਏਡੀ ਚੰਗੀ ਵੱਟ। ਆਹ ਵੇਖੋ ਲੈ ਖੜੀ ਹੁਣ। ਆਲੂਆਂ ਵਾਲਾ ਵਾਹਣ ਤਕਨੀਕ ਨਾਲ ਬਣਨਾ, ਟਰੈਕਟਰ ਨਾਲ ਨਹੀਂ ਬਣਦਾ। ਜੇ ਕੋਈ ਭਰਾ ਸੋਚੇ ਵੱਡੇ ਟਰੈਕਟਰ ਨਾਲ ਬਣ ਜਾਂਦਾ, ਜੇ ਵਾਹਣ ਸੁਕਾ ਕੇ ਰੋੜੇ ਬਣਾ ਲਏ ਫੇਰ ਕੀ ਫਾਇਦਾ। ਵੇ ਇੱਥੇ ਤਰ ਵੱਤਰ ਹੈ, ਮੈਂ ਨਾ ਕਿਆ ਬਾਤਾਂ ਹੋਵਾਂਗਾ ਯਾਰ ਵੱਟ ਵਾਲੀਆਂ। ਇੱਥੇ ਡਲੇ ਸੀ ਤੂੜੀ ਵਾਲੇ ਥਾਂ, ਇੱਥੇ ਆਏ। ਲੈ ਦੇਖ ਯਾਰ ਕਿੰਨੀ ਸੋਹਣੀਆਂ ਵੱਟਾਂ ਇੱਥੇ ਪੈਂਦੀਆਂ। ਇਹਦੇ 'ਚ ਦੇਖ ਲਓ ਤੁਸੀਂ, ਕੋਈ ਪਲੋ ਨਹੀਂ ਜ਼ਰੂਰੀ, ਇਕੱਲੇ ਹਲ ਮਾਰੇ ਇੱਥੇ ਟਿਕਾ ਕੇ। ਮੈਂ ਹਲ ਮਾਰੇ ਉਹ ਵੀ ਅੱਜ ਮੌਕੇ ਤੇ। ਤੇ ਵੱਟ ਦੇਖੋ ਪੂਰੀ ਤਗੜੀ ਵੱਟ ਆ ਗੋਡੇ ਜਿੱਡੀ। ਤੇ ਇੱਧਰ ਪਲੋ ਪਲੂ ਮਾਰੇ ਇੱਥੇ ਸਗਾਂ ਬਾਹਲਾ ਹੋਇਆ। ਗੱਠਾਂ ਚਕਾ ਦੇ ਭਾਵੇਂ ਮੇਰੇ ਹਿਸਾਬ ਤਾਂ ਜਿਹੜਾ ਬੰਦਾ ਨਹੀਂ, ਡਰਨ ਦੀ ਲੋੜ ਨਹੀਂ ਵੀ ਪਰਾਲੀ ਵਿੱਚ ਵਾਹੁਣੀ ਪਊਗੀ। ਹੁਣ ਆਪਣੇ ਰਿਸ਼ਤੇਦਾਰ ਬਾਈ ਬੋਨੀ ਹੋਰੀ ਕਾਲੇ ਕਿਆਲੇ ਤੇ ਉਹ ਕਹਿੰਦੇ ਅਸੀਂ ਤਾਂ ਕਦੇ ਪਰਾਲੀ ਵਾਲਾ ਪੰਗਾ ਹੀ ਨਹੀਂ ਲਿਆ ਗਾ, ਕਿਉਂਕਿ ਬੰਦਾ ਸ਼ੱਕੀ ਪਹਿਲਾਂ ਪਰਾਲੀ ਸਾਂਭਣ 'ਚ ਹੋ ਜਾਂਦਾ ਤੇ ਆਲੂਆਂ ਵੇਲੇ ਨੂੰ ਤਾਂ ਚਾਅ ਹੀ ਮਰ ਜਾਂਦਾ।
ਲੈ ਵੀ ਮਿੱਤਰੋ, ਇਹਨੂੰ ਲਸ਼ਕਾਈ ਜਾਂਦੇ ਆ ਦੋ ਜਣੇ। ਮੈਂ ਡੀਜ਼ਲ ਡੂਜ਼ਲ ਮਾਰਦੀ, ਕਿਉਂਕਿ ਬਾਈ ਹੋਰਾਂ ਨੇ ਵੀ ਰੱਖਣੀ ਆ ਹਜੇ, ਵਰਤਣੀ ਤਾਂ ਹੈ ਨਹੀਂ। ਕਈ ਵਾਰੀ ਮੁੜ ਕੇ ਐਵੇਂ ਕੁਛ ਜੰਮ ਜੇ। ਡੀਜ਼ਲ ਤੇ ਦੂਜਾ ਮਾਰੀ। ਉਹ ਕੁੱਤਿਆਂ ਨੇ ਕੱਢੇ ਆ।
ਆਏ ਮੈਂ ਉਹ ਭੈਣ ਦਾ ਬਹੁਤ ਤੇਜ਼ ਆ ਉਹ
ਮੈਂ ਤਾਂ ਯਾਰ ਸੂਰ ਦਾ ਅਟੈਕ ਹੀ ਨਾ ਗਿਆ। ਕੁੱਤਿਆਂ ਦੀਆਂ ਪੈੜਾਂ ਆਵੇ।
ਹਾਂ।
ਉਹ ਵੇ ਸਾਰੀਆਂ ਵੱਟਾਂ ਢਾਹ ਦਿੱਤੀਆਂ, ਇੱਕ ਤਾਂ ਪਹਿਲਾਂ ਹੀ ਨਹੀਂ ਚੱਜਦੀਆਂ ਪਈਆਂ ਸੀ। ਐਡੇ ਯਾਰ ਮਗਰ ਪੇਸ਼ ਪਏ ਆ ਇਹ ਕਤੀੜ।
ਧੱਕਾ ਬਣ ਕੇ ਨਾ ਇੱਥੇ ਲਾ ਲੈ।
ਮੈਂ ਤਾਂ ਅੱਜ ਇੱਥੇ ਪਾਉਂਗਾ ਤੰਬੂ ਲਾ ਕੇ, ਜਿੰਨੇ ਦਿਨ ਝਟਕਾ ਤਾਰ ਨਹੀਂ ਨਾ ਲੱਗਦੀ। ਆਹ ਸਾਰੀਆਂ ਵੱਟਾਂ ਦਾਗੀ ਕਰ ਦਿੱਤੀਆਂ ਮੇਰੇ ਸਾਲਿਆਂ ਨੇ। ਪਹਿਲੀ ਰਾਤ ਲੰਘੀ ਐ, ਪਹਿਲੀ ਰਾਤ ਹੀ ਕਾਰਵਾਈ ਪਾਤੀ, ਪਰ ਪਾਈ ਕਤੀੜਾਂ ਨੇ ਲੱਗਦੀ ਐ, ਕੁੱਤੇ ਦੀ ਪੈੜ ਆਵੇ ਚਾਰਾਂ ਕੌਲੀਆਂ ਵਾਲੀ। ਸੂਰ ਦੀ ਤਾਂ ਹੈ ਨਹੀਂ ਲੱਗਦਾ ਇਹ। ਆਹ ਸਾਰੀਆਂ ਪਰ ਉਹਦੀਆਂ ਹੀ ਆ ਬਾਈ, ਆਹ ਤਾਂ ਸੂਰ ਦੀਆਂ ਹੀ ਆ। ਆਹ ਪੈੜਾਂ ਦਾ ਪਹਿਲੇ ਦਿਨ ਹੀ ਸੂਰ ਆ ਗਏ ਯਾਰ, ਪਹਿਲੇ ਦਿਨ ਬੀਜੇ ਆ। ਹੁਣ ਅੱਜ ਇਸ ਹਿਸਾਬ ਨਾਲ ਤਾਂ ਰਾਤ ਰਹਿਣਾ ਪਊਗਾ। ਆਵੇ ਸੂਰ ਆ ਸਾਰੇ ਆ, ਪਰ ਹਜੇ ਵੀ ਚੱਲ ਚੰਦਰੇ ਨੇ ਬਾਹਲਾ ਨਹੀਂ ਨੁਕਸਾਨ ਕਰਿਆ। ਖਾਲੇ ਪਾਉਣੇ, ਪਾਣੀ ਲਾਉਣਾ ਵੀ ਜ਼ਰੂਰੀ ਹੈ। ਉਧਰੋਂ ਅਜੇ ਝੋਨਾ ਅੜਿਆ ਖੜਾ, ਲੋਕ ਬਾਸਪਤੀਆਂ ਨੂੰ ਲੱਗ ਗਏ, ਇੱਥੇ ਸਾਲਾ ਝੋਨਾ ਹੀ ਨਹੀਂ ਆਉਂਦਾ ਨਾ ਲੈਂਦਾ। ਹੁਣ ਉਵੇਂ ਗਿੱਲਾ ਵੱਤਾ ਵੱਢ ਕੇ ਸੁੱਟ ਦੇਣਾ। ਕਰਦੇ ਆ ਕੋਈ ਇਲਾਜ ਭਾਈ। ਮੋਟਰਸਾਈਕਲ ਨੂੰ ਆਪਣੇ ਨੂੰ ਇਗਨੋਰ ਕਰਦਿਆ ਕਰੋ, ਕਿਉਂਕਿ ਇਹ ਰੇਹੜੀ ਤੇ ਚੱਲਦਾ। ਇਹ ਦੂਜਾ ਮੋਟਰਸਾਈਕਲ ਬਲੀ ਚੜਿਆ ਹੋਇਆ ਰੇਹੜੀ ਦੀ। ਸਟਾਰਟਿੰਗ ਚੈੱਕ ਕਰੋ ਬਈ। ਲੱਗਦਾ ਤੂੜੀ ਸੀ ਉੱਥੇ, ਪਰ ਪਈ ਤੋਂ ਲੱਗਦਾ, ਪਈ ਤੋਂ ਤਾਂ ਲੱਗਦਾ। ਆ ਗਿਆ ਬਈ ਸੂਰ। ਇੰਨਾ ਕੁ ਵੀ ਵੱਧ ਗਿਆ ਮਿੱਤਰੋ। ਤੇ ਇਹ ਸਾਈਜ਼ ਆ ਜਿਹੜਾ ਛੋਟਾ ਸਾਈਜ਼ ਆ ਵੀ, ਨਾ ਤਾਂ ਆਪਾਂ ਇਹਨੂੰ ਗੋਲੀ ਕਹਿ ਸਕਦੇ ਆ, ਤੇ ਗੋਲੀ ਤਾਂ ਜਮਾਂ ਹੀ ਬਰੀਕ ਹੁੰਦੀ ਐ ਇਦੋਂ। ਇਹ ਬੀ ਸਾਈਜ਼ ਹੈ, ਬੀ ਆ ਸਮਝ ਲਈਏ ਮੇਰੇ ਹਿਸਾਬ ਇਹ ਤਾਂ ਆਵੇ, ਤੇ ਪਰ ਹੈ ਬਰੀਕ ਆ। ਆਹ ਆਪਾਂ ਧੋ ਸਵਾਰ ਕੇ ਬਾਈ ਹੋਰਾਂ ਦੀ ਠੀਕ ਆ, ਇਹਨੂੰ ਛੱਡਣ ਚੱਲੇ ਹੁਣ। ਇਹ ਨਜ਼ਾਰੇ ਵਾਲਾ ਸੌਦਾ ਯਾਰ ਜਮਾਂ। ਆਹ ਬਹੁਤ ਵਧੀਆ ਚੀਜ਼ ਆ ਯਾਰ, ਸੰਦ ਸਾਰੇ ਚਾਹੀਦੇ ਤਕਰੀਬਨ ਘਰੇ ਬੰਦੇ ਨੂੰ। ਇਹ ਇੱਕ ਆ ਜਿਹੜੀ ਰੁੜਦੀ ਹੈ ਨਾ ਆਪ, ਇਹਦੀ ਬਾਹਲੀ ਸਰਦਾਰੀ ਹੈ, ਜਿੱਥੇ ਮਰਜ਼ੀ ਲਾ ਦੇ ਧੱਕ ਕੇ ਇਹਨੂੰ, ਤਾਂ ਮਾੜੇ ਨਹੀਂ ਰੁੜ ਜਾਂਦੀ ਹੈ। ਲੈ ਲੈ ਵੀ ਤਵੀਆਂ ਹਲ ਸੁਹਾਗਾ ਇੱਕੇ ਗੇੜੇ ਲਿਜਾਣਾ ਸਾਰਾ ਕੁਛ। ਲੈ ਟੰਨੋਂ ਮਾਰਦਾ ਝੋਟਾ ਮਾੜਾ ਜਿਹਾ ਮੂਹਰੋਂ, ਮੂਹਰੋਂ ਤਾਂ ਉਹਦੇ ਹੀ ਚੱਕਿਆ ਜਾਂਦਾ। ਆਵੇ ਥੱਲੇ ਪਾ ਦੇ ਫਿਰ। ਨਹੀਂ ਨਿਕਲਦਾ। ਗੱਡੀ ਡਾਕ ਹੀ ਬਣ ਗਈ ਇਹਦਾ। ਮੂੰਹ ਹੀ ਨਹੀਂ ਲਾਉਂਦਾ ਇਹਦਾ। ਜਾ ਯਾਰ। 13 ਫੁੱਟਾ ਸੁਹਾਗਾ ਮਗਰ, 14 ਤੌਂਗਾ ਆਲਾ 13। ਉਧਰੋਂ ਝੋਨਾ ਵੱਢਣਾ ਮਿੱਤਰੋ, ਉਧਰੋਂ ਸਾਰੀ ਖਾਲੀ ਦੇ ਵਿੱਚ ਪੈੜਾਂ ਹੀ ਪੈੜਾਂ, ਸਾਰੇ ਵਿੱਚ ਵਿੱਚ ਪੈੜਾਂ ਹੀ ਪੈੜਾਂ। ਆ ਵੇਖੋ ਗਦੀਆਂ ਹੀ ਆ ਸਾਰੀਆਂ ਸੂਰਾਂ ਦੀਆਂ ਪੈੜਾਂ ਵੇ। ਮਾੜੀਆਂ ਮੋੜ ਵੱਟਾਂ ਜੀਆਂ ਤਾਂ ਢਾਹ ਦੀਆਂ। ਪੱਠਿਆਂ ਨੂੰ ਅਜੇ ਪਾਣੀ ਪੂਣੀ ਲਾਉਣ ਵਾਲਾ, ਇੱਥੇ ਨਾਲ ਘਾਹ ਬੀਜਣਾ ਸੀ। ਇਹ ਜਾਣ ਕੇ ਨਹੀਂ ਬੀਜਦੇ ਵੀ ਚੱਲ ਇੱਥੇ ਲਾਂਘਾ ਟਾਪਾ ਔਖੇ ਹੋਵਾਂਗੇ। ਹੁਣ ਦਿੰਨੇ ਛਿੱਟਾ ਛੁੱਟਾ ਇੱਥੇ, ਆਲੂਆਂ ਦੇ ਨਾਲ ਹੀ ਪਾਣੀ ਛੱਡਾਂਗੇ।